ਕੁੜੀ ਆਪਣੇ ਘਰ ਦੇ ਵਿੱਚ ਬੈਠਣ ਦੇ ਵਾਸਤੇ ਆਈ ਹੋਰ ਇਹ ਕੌਣ ਹੈ ਸਾਡਾ ਵੀ ਸਾਡੇ ਬਾਪ ਦਾ ਰਾਹ ਹੈ ਸਾਡੇ ਨਾਲ ਚੜ ਗਿਆ ਕੁੜੀ ਬਣੀ ਆਈ ਇਹ ਨਾ ਇਹ ਲੜਕੀ ਇਹ ਦੇਖਣਾ ਤੁਸੀਂ ਇਹਨੂੰ ਰੱਖਿਆ ਯਾਰ ਇਸ ਕੁੜੀ ਨੂੰ ਟੱਕੇ ਦੇ ਨਾਲ ਆਨੇ ਖੜਦਾ ਮੱਲ ਪੜਦਾ ਉਹਨੇ ਰੋਕੇ ਜਾ ਰਿਹਾ ਹੈ ਨਹਿنگ ਸਿੰਘ ਜਥੇਬੰਦੀ ਆ ਕੁੜੀ ਟੱਪ ਗਈ ਆਪਣੇ ਆਪਣੇ ਘਰ ਦੇ ਵਿੱਚ ਆਪਣੇ ਘਰ ਦੇ ਅੰਦਰ ਵਰ ਗਈ ਇਹ ਲੜਕੀ ਹੈ ਜਿਹੜੀ ਆਪਣੇ ਘਰ ਦੇ ਅੰਦਰ ਵਰ ਗਈ ਹੈ ਤੁਸੀਂ ਦੇਖ ਸਕਦੇ ਹੋ ਨਹਿنگ ਸਿੰਘ ਜਥੇਬੰਦੀਆਂ ਦੀ ਮੌਜੂਦਗੀ ਦੇ ਵਿੱਚ ਇਹ ਲੜਕੀ ਹੈ ਜਿਹੜੀ ਤੰਦ ਟੱਪ ਕੇ ਆਪਣੇ ਘਰ ਦੇ ਵਿੱਚ ਵਰ ਗਈ ਹੈ ਕੁੜੀ ਅਸੀਂ ਤੁਹਾਡੇ ਸਾਰੇ ਪਤਾ ਕਰਕੇ ਆ ਤੁਹਾਡੇ ਬਾਰੇ ਅਸੀਂ ਉਹ ਨਹੀਂ ਅਸੀਂ ਤੁਹਾਡੇ ਬਾਰੇ ਪਤਾ ਕਰਕੇ ਆ ਸਾਰਾ ਅਸੀਂ ਤੁਹਾਡੇ ਬਾਰੇ ਪਤਾ ਕਰਕੇ ਆ ਸਾਰਾ ਮਤਾ ਵੀ ਕਿਹੜਾ ਕੀ ਕਰਦਾ ਕਿਹੜਾ ਕੀ ਨਹੀਂ ਕਰਦਾ ਸਾਰਾ ਪਤਾ ਸਾਰਾ ਥੋੜਾ ਟਾਈਮ ਨਹੀਂ ਹੁੰਦਾ ਜਿੰਨਾ ਆਪਾਂ ਕਰਾਂਗੇ ਨਾ ਇਹ ਥੋੜਾ ਟਾਈਮ ਨਹੀਂ ਹੁੰਦਾ ਸਾਰਾ ਨਗਰ ਕੀ ਸਾਰਾ ਹੀ ਪੁੱਛ ਗਿਆ ਅਸੀਂ ਪੁੱਛ ਕੇ ਆਏ ਹਾਂ ਮਾਤਾ ਅਸੀਂ ਪੁੱਛ ਕੇ ਆਏ ਆਂ ਅਸੀਂ ਪੁੱਛ ਕੇ ਆਏ ਆਂ ਕਾਲ ਖੜੇ ਉਹਦਾ ਹੱਕ ਦਵਾਨ ਆਇਆ ਇਹ ਕੱਲ ਨੂੰ ਤੇਰੇ ਨਾਲ ਨਹੀਂ ਹੁੰਦਾ ਤੇਰੇ ਨਾਲ ਵੀ ਖੜਾਂਗੇ ਅੱਜ ਤੇਰੇ ਨਾਲ ਤੇਰੇ ਨਾਲ ਵੀ ਖੜਾਂਗੇ ਚਾਲੀ ਨਾ ਕਰੋ ਬੈਠੋ ਚਲਾਈ ਚਲਾਈ ਕਰਕੇ ਦੇਖੋ ਆਪਾਂ ਜੀ ਕਰੇਗਾ ਫਟੇ ਵਰਦੀ ਦਾੜੀ ਕਿਤਰਾ ਚਾਹੀਦਾ

लेट लाओ इधर मेरे लमारियां देखो कि मैं पट्टियां पहनूं ਕੱਟ ਘਰੇ ਤੁਸੀਂ ਪਿੰਡ ਦਾ ਘੱਟ ਹੋ ਗਿਆ ਤੋਂ ਮੁਹੱਲੇ ਦੇ ਵਿੱਚ ਆ ਦੇਖੋ ਇਹ ਪਰਿਵਾਰ ਦਾ ਜਿਹੜਾ ਕੋਈ ਤੇਰ ਪਰਿਵਾਰ ਦਾ ਕੋਈ ਬੰਦਾ ਟੂ ਹੀ ਪਰਿ ਬੁਲਾਇਆ ਤੁਸੀਂ ਬੁਲਾਇਆ ਹਾਂਜੀ ਮੈਂ ਆਪਣੀ ਅਜਾ ਥਵੰਦੀ ਹੈ ਜਿਹੜੀ ਆਪਣੀ ਅਦਲਾ ਦਾਲ ਮੈਂ ਆਪਣੀ ਮਤੂ ਵਾਸਤੇ ਬੁਲਾਇਆ ਸੀ ਕੀ ਤਾਂ ਕੌਰ ਮੇਰੇ ਨਾਲ ਤਾਂ ਕੌਰ ਹੀ ਪਹਿਲਾਂ ਤੇ ਨਜਾਇਜ਼ ਪਰਚਾ ਪਾਇਆ ਜੀ ਮੇਰਾ ਮੇਰੇ ਤੇ ਇਹਨਾਂ ਨੇ ਮੇਰੀ ਨਣਦਾ ਨੇ ਵੀ ਇਹਨੇ ਵੀ ਸਾਡਾ ਭਾਈ ਸਰਪੇ ਦੇ ਕੇ ਮਾਰਿਆ ਗਿਆ ਮੈਂ ਨਹੀਂ ਮਾਰਿਆ ਜਉਨੇ ਜ਼ਮੀਨਦਾਰ ਜਿਛੇ ਆਪ ਮਾਰਿਆ ਗਿਆ ਮੈਂ ਜੇੜ ਵੀ ਕੱਟ ਗਿਆ ਇਹ ਬੱਚੀ ਨਾਲ 35 ਦਿਨ ਤੇ ਹੁਣ ਮੈਂ ਜਦੋਂ ਬਾਹਰ ਆਈਆਂ ਤੇ ਮੇਰੇ ਘਰ ਤੇ ਕਬਜ਼ਾ ਕਰਕੇ ਬੈਠ ਗਏ ਹਾਂ ਜੀ ਤੁਸੀਂ ਕਿੱਥੇ ਜਾ ਰਹੇ ਹੋ ਮੈਂ ਆਪਣੇ ਘਰ ਜਾ ਰਹੀ ਹਾਂ ਮੈਨੂੰ ਇਨਸਾਫ ਵਾਸਤੇ ਮੈਂ ਆਪਣੇ ਘਰ ਲੈ ਕੇ ਜਾ ਰਹੀ ਹਾਂ ਆ ਦੇਖੋ ਇਹ ਹੱਕ ਦਿਵਾਣਾ ਚਾਹੀਦਾ ਸਰਕਾਰਾਂ ਨੂੰ ਪੰਜਾਬ ਪੁਲਿਸ ਅੱਗੇ ਰਿਕਵੈਸਟਾ ਕਿ ਤੁਸੀਂ ਸਾਨੂੰ ਕਹ ਤੇ ਰਹ ਜੋ ਗਲਤ ਆ ਜਿਹੜੀਆਂ ਧੀਆ ਬੇਕਾਰ ਕਰਿਆ ਗਿਆ ਘਰ ਬੂਹੇ ਵਿੱਚੋਂ ਕੱਢੀਆਂ ਗਈਆਂ ਉਹ ਫਰਜ ਕਿੰਨਾ ਦਾ ਵਾ ਪੰਜਾਬ ਪੁਲਿਸ ਦੀ ਰਿਕਵੈਸਟ ਆ ਕੇ ਪਤੀ ਆਵਾਸਾ ਵੀ ਅਸੀਂ ਹੁਣ ਆਨੇ ਸਾਡੇ ਇਹ ਕੰਮ ਕਰਦੇ ਵੀ ਧੀ ਨੂੰ ਜਦੋਂ ਵਿਆਹ ਕੇ ਲਿਆਂਦਾ ਫਿਰ ਆਦਮੀ ਮਰ ਗਿਆ ਧੀ ਦਾ ਹੱਕ ਨਹੀਂ ਬਣਦਾ ਹੈਗਾ ਜਦੋਂ ਉਹਨੇ ਬੱਚੇ ਜੰਮੇ ਆ ਉਹਨੂੰ ਘਰ ਦੇ ਵਿੱਚ ਬੇਗਰ ਝੂਠੇ ਨਜਾਬ ਲਾ ਕੇ ਕਿਉਂ ਕਰਿਆ ਜਾਂਦਾ ਹੇ ਇਹ ਕਾਰਨ ਕੀ ਹੈ ਕਾਰਨ ਹੋਈ ਵੀ ਇਹਦਾ ਹਿੱਸਾ ਵਾ ਸਾਨੂੰ ਨਾ ਇਹਦਾ ਹਿੱਸਾ ਨਹੀਂ ਦਿੱਤਾ ਜਾਵੇ ਹਾਂਜੀ ਇੱਕ ਹਿੱਸੇ ਕਰਕੇ ਕੱਢਿਆ ਜਾ ਜਾਵੇ ਵਿੱਚ ਜਿਹੜੀ ਕੁੜੀ ਰੋਕ ਰਹੀ ਸੀ ਇਹ ਕੌਣ ਆ ਕੁੜੀ ਇਹ ਨਾਨਾ ਨਾਈ ਨਾਨਾ ਦਾ ਹੱਕ ਨਹੀਂ ਬਣਦਾ ਹੈਗਾ ਹਾਂ ਨਾਨਾ ਨਾਨਾ ਆਪਣੇ ਪੇਕੇ ਘਰ ਆ ਕੇ ਬੈਠੀ ਹੋਈ ਹੈ ਨਾਨਾ ਪੇਕੇ ਘਰ ਆ ਕੇ ਬੈਠੀ ਹੋਈ ਆ ਆਪਣੇ ਸਹੁਰੇ ਛੱਡ ਕੇ ਇਹਨੂੰ ਕੁੜੀ ਨੂੰ ਘਰੋਂ ਬੇਕਾਰ ਕਰਿਆ ਹੋਇਆ ਜਮੀਨ ਤੇ ਵੀ ਜਿਹੜੀ ਜਮੀਨ ਵੀ ਇਹੋ ਵੰਦੇ ਆ ਉੱਤੇ ਵੀ ਕਬਜ਼ਾ ਕਰਦੇ ਉੱਤੇ ਵੀ ਕਬਜ਼ਾ ਹੱਥ ਕੇ ਦੇ ਘਰ ਵਾਲੇ ਦਾ ਅੱਜ ਕਿਹੜੀ ਜਥੇਬੰਦੀ ਤੁਹਾਡੀ ਆਈ ਇਹਨਾਂ ਨੂੰ ਇਨਸਾਫ ਦਿਵਾਉਣ ਤਰਨਾਦਾਲਾ ਲੜਬਾ ਖਰਬਾ ਜਹੇਦਾਰ ਰਾਜਾ ਰਾਸ ਸਿੰਘ ਜਹੇਦਾਰ ਸ਼ੇਰ ਸਿੰਘ ਜੀ ਤੁਸੀਂ ਕਿਹੜੇ ਜਗ੍ਹਾ ਤੋਂ ਆਏ ਤੁਸੀਂ ਅਸੀਂ ਆਏ ਚੰਡੀਗੜ੍ਹ ਕੌਮੀ ਇਨਸਾਫ ਮੋਰਚੇ ਤੋਂ ਆਏ ਹੋਏ ਅੱਜ ਜੀ ਤੁਸੀਂ ਇਸ ਬੱਚੀ ਨੂੰ ਅੱਜ ਇਨਸਾਫ ਦਿਵਾ ਕੇ ਜਾਣਾ ਜੀ ਹਾਂ ਜੀ ਖੜੇ ਆ ਜੀ ਹੱਕ ਜਦੋਂ ਨਾ ਜੇ ਅਜੇ ਤੱਕ ਕਾ ਹੁੰਦਾ ਉੱਥੇ ਦੇ ਰਹੇ ਆ ਪੈਰਾ ਜਿੱਥੇ ਧੀ ਆਣਾ ਹੁੰਦਾ ਤੇ ਧੀ ਆ ਜਾਂਦੀਆਂ ਵਸਾ ਕੇ ਆਈਆਂ ਦੀਆਂ ਹੱਕ ਦੇ ਕੇ ਆਈਦਾ ਇਹਨੂੰ ਬਿਠਾ ਕੇ ਜਾਵਾਂਗੇ ਜੀ ਕੁੜੀ ਨੂੰ ਹਾਂਜੀ ਜੀ ਬਿਠਾ ਕੇ ਜਾਵਾਂਗੇ ਜੀ ਆਹ ਦਵਾਉਣਾ ਸੋਨੂੰ ਪਾਦੇ ਵਾਸਤੇ ਇਹ ਥੋੜੇ ਨਾਲ ਕਦੇ ਬਾਬਾ ਜੀ ਇਹ ਸਾਰੇ ਬਸ ਸਾਰੇ ਪਾਸੇ ਗਏ ਨੇ ਇਹ ਸੁਣ ਲੋ ਗੱਲ ਜੀ ਥਾਣੇ ਸਾਰੇ ਪਾਸੇ ਕਟਹਿਰੀਆਂ ਦੇ ਜੱਜ ਕੋਲ ਵੀ ਗਏ ਨੇ ਇਹਨਾਂ ਨੇ ਨੌ ਮਤਲਬ ਇਹਨਾਂ ਨੇ ਕਰਾਇਆ ਇੰਤਕਾਲ ਇੰਤਕਾਲ ਕੁੜੀ ਨਾਲ ਰੋਕਦਾਰੀ ਟੁੱਟ ਗਿਆ ਜੱਜ ਨੇ ਇਹਨਾਂ ਦੇ ਘਰ ਵਾਲੇ ਦੇ ਨਾਮ ਖੜਾ ਸਾਰਾ ਕੋ ਜ਼ਮੀਨ ਘਰ ਕੁੜੀ ਆ ਦੇ ਪਰ ਆਪ ਚਾਰ ਸਾਲ ਦੀ ਇਹ ਬੱਦਲ ਨੂੰ ਆਖਲਾ ਜੋ ਮਰਜੀ ਇਨਸਾਫ ਜਿਹੜਾ ਬੰਦਾ ਉਹ ਕਰਦਾ ਸਰਪੰਚ ਕਰ ਦੇਵੇ ਅਸੀਂ ਤਾਂ ਹੀ ਉਹਨਾਂ ਜੇ ਬੋਲਦੇ ਕੋ ਕਰਦੀ ਭਾਈ ਅਸੀਂ ਤਾਂ ਆਉਂਦੇ ਆ ਸਾਡੇ ਨਾਲ ਸੀ ਉਹ ਗਏ ਬੰਦੇ ਨਾਲ ਬੰਦਾ ਗੱਲ ਕਰ ਰਿਹਾ ਵਿੱਚ ਬੁੜੀਆਂ ਰੇ ਕੇ ਥੱਥੋ ਬਾਈ ਕਰਦੇ ਤਾਂ ਸੀ ਉਹਨੂੰ ਰੋਕਦੇ ਵੀ ਪਰੇ ਰਿਹਾ ਉਹ ਜਥੇਦਾਰ ਨੂੰ ਸਾਡੇ ਨੂੰ ਗਲਤ ਬੋਲਾ ਰਿਹਾ ਇਹਨਾਂ ਦਾ ਪ੍ਰਾਣਾ ਪ੍ਰਾਣਾ ਵਸ ਕੇ ਰਹਿੰਦੇ ਨੇ ਸਰਮ ਨਹੀਂ ਹੁੰਦੀ ਇਹਨੂੰ ਯਾਰ ਬਸ ਪੈਸੇ ਨਾਲ ਨੂੰ ਲੈਮਪ ਕਰਾਈਏ 5-6 ਲੱਖ ਦੀ ਲੈਮਪ ਕਰਾ ਕੇ ਖਾ ਕੇ ਕਢਾ ਕੇ ਪੈਸੇ ਇੱਕ ਮਿੰਟ ਪ੍ਰਾਣਾ ਉਹ ਮੁੰਡਾ ਇਹਨਾਂ ਦਾ ਘਰ ਵਾਲਾ ਹੈ ਮਰਿਆ ਹੋਇਆ ਠੀਕ ਆ ਇੱਕ ਰੌਂਦੇ ਬੈਠੇ ਮਸੀਹਾ ਉੱਥੇ ਹਰ ਤੱਕ ਅੰਦਰ ਜਿਹੜੀ ਲੇਡੀ ਬੈਠੀ ਸੀ ਬਜ਼ੁਰਗ ਬਹੁਤ ਉਹ ਨਹੀਂ ਨਾਨੀ ਆ ਦੱਸ ਤੀਜੇ ਪਾਸੇ ਬੜਾਈ ਹੋਈ ਆ ਬੱਸ ਸਾਰਾ ਕੁਝ ਬਾਈ ਇਹਨਾਂ ਨੇ ਜਦੋਂ ਜਦੋਂ ਮੁੰਡਾ ਬੰਦਾ ਮਰਿਆ ਉਹ ਜੱਜ ਵੀ ਇਹਨਾਂ ਬੇਗੂਬ ਨਹੀਂ ਹੈਗਾ ਵੀ ਜੱਜ ਉਹ ਵੀ ਜਵਾਨ ਦੇ ਦੇ ਦੂੰ ਉਹਨੇ ਦੇਖਿਆ ਸਾਰਾ ਕੁਝ ਤਾਂ ਹੀ ਜਵਾਨ ਦਿੱਤੇ ਕੁੜੀ ਨੂੰ ਨਹੀਂ ਕਤਲ ਦੇ ਕੇ ਜਿਹੜਾ ਕਹਿੰਦਾ ਜਵਾਨ ਹੋ ਜਾਂਦੀ ਆ ਕੋਈ ਬੰਦਾ ਕਹਦੇ ਜਵਾਨ ਹੋ ਜੂਵੇ ਇਹ ਲੋਕਾਂ ਕਹਿੰਗਾ ਉਹ ਕਰਦਾਂਗੇ ਇਹ ਕੁੜੀ ਨਾਲ ਧੱਕਾ ਹੋ ਰਿਹਾ ਇਹਨੂੰ ਇਨਸਾਫ ਦਾਈ ਦਾ ਪਗਣਾ ਸਾਰਿਆਂ ਦਾ ਸੰਜੋਲ ਨਾਲ ਇਹਨੂੰ ਇਨਸਾਫ ਦਿੱਤਾ ਜਾ ਬਈ ਮੈਨੇ ਕੀ ਹੋਇਆ ਇਹ ਜਿਹੜਾ ਅੱਜ ਚੌਂ ਦੇ ਜਿਹੜੇ ਮੁਕੱਦਮਾ ਸਾਡੇ ਨਾਲ ਕੇਸ ਤੇ ਗਰਾਂਟੇ ਨੇ ਚੌਂ ਜਿਹਨੇ ਮੇਰੇ ਭਾਈ ਦੇ ਮਕੰਦਮਾ ਲਾਇਆ ਪਰਜਾਈਏ ਤੁਹਾਡੀ ਉਹਦੇ ਗਈ ਹੈ ਥਾਣੇ ਦੇ ਵਿੱਚ ਮੇਰੇ ਭਾਈ ਨੂੰ ਤਾਂ ਥਾਣੇ ਚੋਂ ਕਾਇਆ ਗਿਆ ਹੁਣ ਨਾ ਇਹ ਤੁਮ ਕਾਇਆ ਆਏ ਨਾ ਹੋਰ ਸਰ ਫੋਨ ਕੀਤਾ ਮੈਂ ਲੈ ਵੀਡੀਓ ਤੁਸੀਂ ਭਾਜੀ ਫੋਨ ਕਰਦੇ ਪਰਜਾਈ ਫੋਨ ਕਰ ਰਹੀ ਹੈ ਕਿ ਮੈਂ ਸਰਪੇਪੀ ਕੇ ਬਰੂ ਅਰੇ ਸੋਦੀਪ ਪਰਜਾਈ ਇਲਜ਼ਾਮ ਲਾ ਰਹੀ ਹੈ ਕਹਿੰਦੀ ਵੀ ਮੈਨੂੰ ਘਰੋਂ ਕੱਢਤਾ ਮੇਰੇ ਘਰ ਤੇ ਕੱਲ ਜਾ ਜ਼ਮੀਨ ਤੇ ਕੱਲ ਜਾ ਕਰ ਸਾਡੇ ਵੀ ਦੇ ਕੋਈ ਆਪ ਆਪ ਜੀ ਮੇਰੇ ਪਾਈ ਨੂੰ ਜੋ ਰੋਕਾ ਆ ਗਿਆ ਨਾ ਥਾਣੇ ਚ ਸਾਰਾ ਪਿੰਡ ਖਵਾ ਥਾਣੇ ਦੇ ਕਰਨਾ ਲੱਗਿਆ ਚੁਗਾਈ ਤੇ ਨਾ ਮੈਂ ਨਸ ਬੰਦ ਰਹੀ ਕੀ ਇੱਤ ਦੇ ਨਾਲੋਂ ਮਤਨਦੀਵਾਲ ਤੁਸੀਂ ਇਹ ਜਿਹੜਾ ਇਹ ਰੌਲਾ ਜੀ ਅੱਜ ਨਿੰਗ ਸਿੰਘ ਜਿੱਥੇ ਬੰਦੀਆਂ ਆਈਆਂ ਨੇ ਇਹ ਜਿਹੜੀ ਕੁੜੀ ਹੈਗੀ ਇਹ ਕੁੜੀ ਕੀ ਲੱਗਦੀ ਥੋੜੀ ਮੇਰੇ ਸਾਲੇ ਹਾਰ ਲੱਗਦੇ ਥੋੜੀ ਸਾਲੇ ਹਾਰ ਜੀ ਹਾਂ ਜੀ ਕੀ ਰੌਲਾ ਕੀ ਅੱਜ ਘਰੇ ਬੈਠੀ ਹੈ ਨਿੰਗ ਸਿੰਘ ਜਿੱਥੇ ਬੰਦੀਆਂ ਕਹਿੰਦੇ ਨੇ ਕਿ ਇਹਨੂੰ ਘਰੇ ਬਿਠਾਉਣ ਆਏ ਆ ਅਸੀਂ ਸਾਰੇ ਇਹਦਾ ਹੁਣ ਇਹਨਾਂ ਨੂੰ ਪਤਾ ਹੋਈ ਕਿਵੇਂ ਆ ਨਾਨਾ ਨਾਨੀ ਨੇ ਮੁੰਡਾ ਪਾਲਿਆ ਇੱਕ ਸਾਲ ਦਾ ਸੀ ਗਈ ਇੱਕ ਸਾਲ ਦਾ ਮੁੰਡੇ ਰੇੜੀ ਰੱਥੂਗੀ ਤੀ ਇਹ ਨਾਨਾ ਨਾਨੀ ਨੇ ਪਾਲਿਆ ਇਹਨੂੰ ਘਰੋਂ ਬਾਹਰੇ ਕੱਢੀ ਗਈ ਹੈ ਹੁਣ ਆ ਦੇਖੋ ਕੁੱਟ ਮਾਰ ਕੇ ਸਾਰਾ ਕੁਝ ਬਾਹਰੇ ਕਰਦੇ ਨੇ ਇਹ ਅੰਦਰ ਬੜੀ ਨਾਨੀ ਜੀ ਇਹ ਅੰਦਰ ਵਿੱਚ ਸੀ ਇਹਨਾਂ ਨੇ ਪਾਲਿਆ ਇਹਨਾਂ ਨੇ ਜੀ ਬੱਚਾ ਜੀ ਉਹ ਅੱਛਾ ਜੀ ਇੱਕ ਸਾਲ ਦਾ ਬੱਚਾ ਪਾਲਿਆ ਸੀ ਇਹਨਾਂ ਨੇ ਹੁਣ ਆਹ ਦੇਖੋ ਜੇ ਪਹਿਲਾਂ ਕੁੱਟ ਕੁੱਟ ਕੇ ਪਹਿਲਾਂ ਕਰੋਗਾ ਤੇ ਹੁਣ ਫੇਰ ਬਈ ਜਿੰਦੇ ਫੇਰ ਕੱਤੋਂ ਲਾਰ ਕੇ ਸੀ ਬਾਹਰੇ ਦੋਨੇ ਗੇਟਾਂ ਦੇ ਜਿੰਦੇ ਲੱਗੇ ਹੋਏ ਸੀ ਬਾਹਰੋਂ ਜਿੰਦੇ ਫੇਰ ਇਹ ਰਹਿੰਦੇ ਨੇ ਹੁਣ ਇਹ ਆ ਕੇ ਕਬ ਤੇ ਹੁਣ ਉਹ ਜਿਹੜੀ ਲੜਕੀ ਥੋੜੀ ਸਾਲੇ ਹਾਰ ਉਹ ਕਹਿੰਦੀ ਵੀ ਮੇਰਾ ਹੱਕ ਦੱਬਰ ਖਾ ਇਹਨਾਂ ਨੇ ਵੀ ਮੈਂ ਤਾਂ ਹਟ ਉਹਦਾ ਹੱਕ ਹੀ ਨਹੀਂ ਹੈਗਾ ਜੀ ਉਹ ਕੁੜੀ ਕੁੜੀ ਨਾ ਹੋਈ ਜਿਹੜਾ ਹੈਗਾ ਉਹਨੂੰ ਦੇਵਾਂਗੇ ਅਸੀਂ ਹੂੰ ਉਹ ਨਹੀਂ ਕੋਈ ਜਿ세 ਬੰਦੀ ਆਈਆਂ ਤੁਸੀਂ ਇਹਨਾਂ ਨਾਲ ਗੱਲ ਕੀਤੀ ਕੋਈ ਨਹੀਂ ਸਾਡੇ ਨਾਲ ਕੋਈ ਵਾਸਤੇ ਤੁਹਾਨੂੰ ਦੱਸਿਆ ਨਹੀਂ ਕੋਈ ਗੱਲ ਨਹੀਂ ਸਾਡੇ ਹੋਈ ਹਾਂ ਜੇ ਸਾਡੇ ਨਾਲ ਗੱਲ ਬੈਠ ਕੇ ਕਰਨੇ ਫੇਰੀ ਹੋਊਗੀ ਤਾਂ ਤਾਂ ਪਤਾ ਨਹੀਂ ਲੱਗੇ ਕੋਈ ਆਪਸੀ ਛੋੜੇ ਨਿਭੜਦਾ ਕੋਈ ਸਮਝੌਤਾ ਕੋਈ ਨਹੀਂ ਕੋਈ ਗੱਲ ਨਹੀਂ ਹੋਈ ਕੋਈ ਨਹੀਂ ਗੱਲ ਕੋਈ ਹੁਣ ਕਿਵੇਂ ਤੁਸੀਂ ਕੀ ਕਹਿਣਾ ਚਾਹੁੰਦੇ ਜੋ ਛੋੜੇ ਤੁਸੀਂ ਉਰੀ ਰਹਿਣੇ ਹੋ ਜਾਂ ਤੁਸੀਂ ਆਪਣੇ ਪਿੰਡ ਰਹਿਣੇ ਹੋ ਨਹੀਂ ਮੈਂ ਤਾਂ ਆਪਣੇ ਪਿੰਡ ਰਹਿਣਾ ਜੀ ਇਹ ਨਾਨਾ ਨਾਨੀ ਦੇ ਉਹਦੀ ਭੈਣ ਉਹ ਦੇ ਦਿੰਦੇ ਨੇ ਜੀ ਛੋਟੀ ਮਿਸੀ ਜੀ ਵੀ ਉਰੀ ਮਤਲਬ ਉਰੀ ਸੀਗੀ ਜੀ ਉਹ ਨਾਨਾ ਨੇ ਇਹਨੇ ਉਹ ਦੇਖ ਰੇ ਕਰਦੇ ਨੇ ਨਾਨਾ ਦੇਖ ਰੇ ਕਰਦੇ ਨੇ ਜੀ ਪੁਲਸੀ ਮੇ ਭਾਈ ਮਸਲਾ ਕੀ ਲੱਗਦਾ ਤੁਹਾਨੂੰ ਨਿਬੜ ਸਕਦਾ ਕੋਈ ਮਸਲਾ ਹੈ ਕਿਸੇ ਸਾਹਬ ਦਾ ਇਹ ਤਾਂ ਹੁਣ ਬੈਠ ਕੇ ਪਾ ਲਗੂ ਐਂ ਤਾਂ ਕਿਸੇ ਮਸਲਾ ਦਾ ਜੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਤੁਸੀਂ ਕਿਸੇ ਤਰ੍ਹਾਂ ਦੀ ਕੀਤੀ ਪ੍ਰਸ਼ਾਸਨ ਨਾਲ ਤੁਸੀਂ ਕੀਤੇ ਕੋਈ ਪ੍ਰਸ਼ਾਸਨ ਨਾਲ ਸਾਥ ਨਹੀਂ ਦੇ ਰਹੇ ਪ੍ਰਸ਼ਾਸਨ ਦੇ ਨਾਲ ਸਾਥ ਨਹੀਂ ਦੇ ਰਹੇ ਇਹਾਰੇ ਤਲਖੀ ਵੀ ਹੋਈ ਐ ਤੁਹਾਡੇ ਦੇ ਇਲਜ਼ਾਮ ਵੀ ਲਾ ਰਹੇ ਨੇ ਕਹਿੰਦੇ ਸਾਡੇ ਨਾਲ ਸਾਡੇ ਉੱਤੇ ਹੱਥ ਚੱਕਰ ਦੀ ਕੋਸ਼ਿਸ਼ ਕੀਤੀ ਤੁਸੀਂ ਕਦਾਂ ਜੀ ਆ ਹੁਣ ਕਹਿੰਦੇ ਸਿੰਘ ਸਿੰਘ ਕਹਿੰਦੇ ਸਾਡੇ ਉੱਪਰ ਕਹਿੰਦੇ ਹੱਥ ਚੱਕਣੀ ਨਹੀਂ ਸਰ ਕੋਈ ਹੱਥ ਨਹੀਂ ਲੱਗੇ ਐ ਸਭ ਫਾਲਤੂ ਇਲਜ਼ਾਮ ਲਾ ਰਹੇ ਨੇ ਝੂਠੇ ਐ ਕੰਦਾ ਡੱਪ ਕੇ ਗਏ ਹੋਣੇ ਕੈਮਰੇ ਦੇਖਾਦੇ ਆ ਕਰੇ ਜੀ ਤੁਹਾਡਾ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੁਖਰਾਮ ਸਿੰਘ ਸੋਨੀ ਕਿਹੜੇ ਪਿੰਡ ਦੇ ਰਹਿੰਦੇ ਹੋ ਨੋਲੀ ਖੁਰਦੀ ਤੁਸੀਂ ਮੈਂਬਰ ਹੋ ਮੌਜੂਦ ਹਾਂਜੀ ਹਾਂਜੀ ਹਾਂ ਮੌਜੂਦ ਮੈਂਬਰ ਸਾਹਿਬ ਤੁਹਾਡੇ ਪਿੰਡ ਦੇ ਵਿੱਚ ਅੱਜ ਕੁਝ ਜਥੇਬੰਦੀਆਂ ਆਈਆਂ ਨੇ ਲੜਕੀ ਨੂੰ ਇਨਸਾਫ ਦਿਵਾਉਣਾ ਕੀ ਮਸਲਾ ਕੀ ਹੋਇਆ ਇਹ ਮਸਲਾ ਮਹਾਰਾਜ ਇਹ ਵੀ ਇਹ ਇੱਕ ਨਿਸ਼ਾਨ ਮਿਲਣਾ ਚਾਹੀਦਾ ਹੈ ਉਹ ਪਾਰਟੀ ਇਹ ਗਲਤਫਹਿਮੀ ਦੇ ਵਿੱਚ ਆ ਇਹ ਵਸੀਦ ਕਰਾਈ ਗਈ ਹੈ ਮੁੰਡਾ ਡੀ ਐਮ ਸੀ ਲੁਧਿਆਣੇ ਚ ਦਾਖਲ ਪਿਆ ਧੀ ਜਦੋਂ ਕੁੜੀ ਦੀ ਮਾਥੇ ਗਈ ਆ ਉਹਨੂੰ ਮਿਲਣੀ ਦਿੱਤੀ ਆ ਦੀ ਬੇਟੀ ਨੂੰ ਨਾ ਉਹਨੂੰ ਇਹਨੂੰ ਸਾਹ ਮਿਲਣਾ ਚਾਹੀਦਾ ਪਾਰਟੀ ਵਿੱਚ ਇਹ ਜਾਣ ਕੇ ਮਰਵਾ ਦੇ ਕੁੜੀ ਨੂੰ ਸਾਹ ਮਿਲਣਾ ਚਾਹੀਦਾ ਹਾਂਜੀ ਹਾਂ ਉਹ ਜਿਹੜੀ ਕੁੜੀ ਅੱਜ ਆਪਦੇ ਘਰੇ ਆ ਕੇ ਬੈਠੀ ਐ ਤੁਹਾਨੂੰ ਲੱਗਦਾ ਵੀ ਜੈਨੂ ਹੈ ਜੈਨੂ ਹੈ ਜੀ ਹਾਂ ਮਾਲਕਣੀ ਆਈ ਕੁੜੀ ਨਿੱਕੀ ਬੱਚੀ 4 ਸਾਲ ਦੀ ਬੱਚੀ ਆ ਉਹ ਰੋਲਦੀ ਫਿਰ ਰਹੀ ਐ ਧੱਕਾ ਹਾਂਜੀ ਹਾਂ ਕੌਣ ਕਰ ਰਿਹਾ ਧੱਕਾ ਇਸ ਗੁਰਵਿੰਦਰ ਸਿੰਘ ਜੀ ਪਰ ਉਹਨਾਂ ਇਹਨਾਂ ਦਾ ਮੇਰੇ ਗੁਰਪ੍ਰੀਤ ਕੁੜੀ ਇਹਨਾਂ ਦੀ ਛੇ ਦਾ ਪਰੋਣਾ ਜੀ ਹਾਂਜੀ ਹਾਂ ਉਹ ਘਰ ਵਾਲੀ ਇਹਨਾਂ ਦੀ ਠੀਕ ਹੈ ਜੀ ਹਾਂਜੀ ਹਾਂ ਕੀ ਲੱਗਦਾ ਜੋ ਕੁੜੀ ਅੱਜ ਬੈਠੀ ਐ ਉਹ ਸਹੀ ਬੈਠੀ ਐ ਹਾਂਜੀ ਇਹ 4 ਸਾਲ ਦੀ ਬੱਚੀ ਐ ਉਹ ਪੈਂਡ ਦੀ ਉਹ ਨਨਦੇ ਤੇ ਨਰਦੋਇਆ ਵੀ ਉਹਨੇ ਮੌਜੂਦ ਆਏ ਨੇ ਉਹ ਕਹਿੰਦੇ ਵੀ ਸਾਡਾ ਹੱਕ ਬਣਦਾ ਇਹਨਾਂ ਨੇ ਪਾਲਿਆ ਪੋਲੋਸਾ ਦੇ ਮੁੰਡਾ ਕਹਿੰਦੇ ਹਾਂਜੀ ਉਹ ਕਹਿੰਦੇ ਵੀ ਮੁੰਡਾ ਪਾਲਿਆ ਪੋਲੋਸਾ ਦੀ ਕਹਿੰਦੇ ਨਹੀਂ ਜੀ ਨਹੀਂ ਤਾਂ ਹੁਣ ਬੰਦੇ ਨਹੀਂ ਕਹਿੰਦੇ ਨੇ ਜੀ ਦਾ ਠੀਕ ਹੈ ਜੀ ਸਹੀ ਨਹੀਂ